ਦਾ ਉਹ ਗੇਨ ਲਿਫਟ ਦੀ ਗੱਲ ਚੱਲ ਰਹੀ ਹੈ ਜੀ, ਉਹਦੇ ਵਿੱਚ ਪ੍ਰੋਬਲਮ ਸੀ ਜਾਂ ਕੁਝ ਇੰਜਨ ਫੇਲੀਅਰਸ ਦੀ ਗੱਲ ਕਰ ਰਹੇ ਆ।
ਜਿਹੜੀ ਲਿਫਟ ਵਰਡ ਯੂਜ਼ ਹੋ ਰਿਹਾ ਕਿ ਲਿਫਟ ਜਨਰੇਟ ਹੁੰਦੀ, ਜਿੰਨਾ ਦਸ ਕਿਲੋਮੀਟਰ, ਵੀਹ ਕਿਲੋਮੀਟਰ ਸਪੀਡ ਸੌ ਕਿਲੋਮੀਟਰ ਹੋ ਗਈ, ਉਹ ਲਿਫਟ ਤੁਹਾਡੀ ਜਨਰੇਟ ਹੋਈ ਜਾ ਰਹੀ।
ਜੀ ਜੀ
ਉਹ it is related to speed.
ਜੀ
ਤੋਂ ਜਿਹੜੇ ਇਹੋ ਜਿਹੀ ਸਪੀਡ ਆ ਜਾਂਦੀ ਹੈ ਕਿ ਜਿਹੜੇ ਲਿਫਟ ਇੰਨੀ ਹੋ ਜਾਵੇ ਕਿ ਜਹਾਜ਼ ਦੇ weight ਨਾਲੋਂ ਜ਼ਿਆਦਾ, ਕਿ ਜਹਾਜ਼ ਉਦੋਂ ਟੇਕ ਆਫ ਹੋ ਸਕਦਾ। ਫਿਰ ਅੰਦਰੋਂ ਕਮਾਂਡ ਦਿੰਦੇ, ਸੋ ਉਹ ਜਿਹੜਾ ਕਮਾਂਡ ਪਾਇਲਟ ਆਪਸ ਦੇ ਕਿ ਏਅਰਬੋਰਨ ਹੋਣ ਨੂੰ।
ਜੀ
ਜਹਾਜ਼ ਜਿਹੜੇ ਚੜ੍ਹਿਆ, ਲੈਫਟ ਸਾਈਡ ਤੋਂ ਧੂੰਆਂ ਜਿਹਾ ਕੁਛ ਆਇਆ, ਉਹ ਦੇਖਿਆ ਜਹਾਜ਼ ਥੋੜ੍ਹਾ ਜਿਹਾ ਉੱਤੇ ਗਿਆ, ਪਰ ਉਹਨੇ ਰਾਈਟ ਜੀ ਵਿੰਗ ਡਾਊਨ ਕੀਤੀ। ਮੈਂ ਤੁਹਾਨੂੰ ਦੱਸ ਰਿਹਾ ਕੀ ਕੀ ਮੈਂ ਦੇਖਿਆ।
ਜੀ
ਫੇਰ ਗਿਆ ਕੋਈ ਦਸ ਪੰਦਰਾਂ ਪੰਦਰਾਂ ਕੁ ਸੈਕਿੰਡ ਤੇ ਜਾ ਕੇ ਦੇਖਿਆ, ਉਸ ਤੋਂ ਬਾਅਦ ਕਿ ਜਹਾਜ਼ ਉੱਤੇ ਨਹੀਂ ਚੜ੍ਹ ਰਿਹਾ।
ਜੀ
ਪਰ ਇੱਕ ਗੱਲ ਸਭ ਤੋਂ ਬੜੀ ਇੱਕਦਮ ਸਟੈਂਡ ਆਊਟ ਹੋਈ ਆ ਕਿ ਜਿਹੜਾ ਜਿੱਦਾਂ ਹੀ ਜਿਹੜਾ ਟੇਕ ਆਫ ਕਰਦਾ, ਇਨੀਸ਼ੀਅਲੀ ਅੰਡਰ ਕੈਰੇਜ ਇੱਕਦਮ ਉੱਤੇ ਕੀਤੀ ਜਾਂਦੀ ਆ, ਉਹ ਨਹੀਂ ਹੋਈ।
ਜੀ।
ਉਹ ਅੰਡਰ ਕੈਰੇਜ ਉੱਤੇ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਕਰਕੇ ਅੰਡਰ ਕੈਰੇਜ ਜਿਹੜੀ ਜਿਹੜੀ ਸੀ,
ਮਤਲਬ ਜਿਹੜੇ ਉਹ ਟਾਇਰ ਇਕੱਠੇ ਹੁੰਦੇ, ਉਹਨੂੰ ਕਹਿ ਰਹੇ ਹੋ ਤੁਸੀਂ ਇਹ?
ਹਾਂ, ਜਿਹੜੇ ਅੰਡਰ ਕੈਰੇਜ ਉਹਨੂੰ ਕਹਿੰਦੇ ਜਿਹੜੇ ਪਹੀਏ ਹੈਗੇ ਥੱਲੇ ਕਰਕੇ, ਉਹਦੇ ਨਾਲ ਜਹਾਜ਼ ਦਾ ਡਰੈਗ ਘੱਟ ਜਾਂਦਾ।
ਹਾਂਜੀ।
ਡਰੈਗ ਦਾ ਮਤਲਬ ਕਿ
ਇਹ ਕਨੈਕਸ਼ਨ ਲੋਸ ਦਾ ਮਤਲਬ ਕੀ ਹੁੰਦਾ ਕਿ ਇੰਜਨ ਫੇਲ ਨਾਲ ਜੁੜਿਆ ਹੁੰਦਾ ਜਾਂ ਜਿਹੜਾ ਅਲੱਗ ਸਿਸਟਮ ਆ ਏਅਰਪਲੇਨ ਦੇ ਵਿੱਚ ਉਹਦੇ ਨਾਲ ਕੁਝ ਜੁੜਿਆ ਹੁੰਦਾ ਹੈ? ਸੋ ਉਹਦੇ ਬਾਰੇ ਥੋੜ੍ਹਾ ਦੱਸੋਗੇ ਵੀ ਟੈਕਨੀਕਲ ਇੰਸਪੈਕਸ਼ਨ ਦੇ ਵਿੱਚ ਕਿੰਨੇ ਇੰਜੀਨੀਅਰ ਹੁੰਦੇ, ਕਿਸ ਤਰੀਕੇ ਨਾਲ ਹੁੰਦੀ, ਉਹ ਕਿਵੇਂ ਕੰਡਕਟ ਕੀਤੀ ਜਾਂਦੀ ਹੈ?
ਪਾਇਲਟ ਦਾ ਕੰਮ ਹੈ ਕਿ ਸਾਰੀਆਂ ਚੀਜ਼ਾਂ ਜੋ ਦਿਸਦੀਆਂ ਉਹ ਪਾਇਲਟ ਦੇ ਡੋਮੇਨ 'ਚ ਹੁੰਦੀਆਂ। ਉਹਨੇ ਉਹ ਚੀਜ਼ ਨੂੰ, ਉਹਨੂੰ ਕਹਿੰਦੇ walk around the aircraft control, ਅੱਖਾਂ ਨਾਲ ਦੇਖਣਾ ਕੋਈ ਚੀਜ਼ ਕੋਈ ਲਟਕਦੀ ਨਹੀਂ ਜਾਂ ਕੁਛ ਨਹੀਂ, ਟਾਇਰਸ ਟੂਰਸ ਠੀਕ ਹੈ।
ਜੀ
ਬਟ ਬਿਫੋਰ that ਜਿਹੜੀ ਇੰਜੀਨੀਅਰਿੰਗ ਦੀਆਂ ਆਪਣੇ ਚ ਐਕਸਪੀਰੀਅੰਸ, ਉਹ ਮੇਰੇ ਕੰਟਰੋਲ 'ਚ ਨਹੀਂ, ਪਾਇਲਟ ਦੇ ਕੰਟਰੋਲ 'ਚ ਨਹੀਂ ਹੈ। Though he is the commander of the aircraft, ਉਹਨਾਂ ਦੀ ਆਪਣੀਆਂ ਬਣੀਆਂ ਚੀਜ਼ਾਂ।
ਜੀ
ਇੱਕ ਨੇ ਜਾਂ ਚੀਜ਼ ਕੀਤਾ ਤਾਂ ਦੂਏ ਨੂੰ ਉਹਨੂੰ ਕ੍ਰੋਸ ਚੈੱਕ ਕਰਕੇ ਰਹਿ ਨਾ ਜਾਵੇ। ਬਹੁਤ ਅੱਛਾ ਸਿਸਟਮ ਓਵਰ ਦਾ ਇਅਰਸ ਬਣਿਆ ਪਿਆ ਹੈਗਾ।
ਜੀ
ਕਿਤੇ ਛੋਟੀ ਹੌਪ ਲਈ ਆਇਆ, ਜਿਹਦਾ ਅੰਮ੍ਰਿਤਸਰ, ਆਪਣਾ ਦਿੱਲੀ ਤੋਂ ਅੰਮ੍ਰਿਤਸਰ ਆਇਆ ਤਾਂ ਅੱਗੇ ਸ਼੍ਰੀਨਗਰ ਜਾ ਰਿਹਾ, ਉਹ ਅੱਧੇ ਘੰਟੇ 'ਚ ਦੁਬਾਰਾ ਤੋਰ ਦਿੰਦੇ ਆ।
ਜੀ। ਇਹੋ ਜਿਹਾ ਹਾਦਸਾ ਵਾਪਰਿਆ ਤੇ ਇਨਵੈਸਟੀਗੇਸ਼ਨ ਸਾਰਿਆਂ ਦੀ ਹੋਊਗੀ ਫਿਰ?
ਬਿਲਕੁਲ ਜੀ, ਤਾਂ ਹੀ ਦੱਸਦੇ ਜਿਹੜਾ ਇਹ ਇਹ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਬਹੁਤ ਓਕੇ। ਕੋਈ ਇੱਦਾਂ ਹੀ ਇੰਜਨ ਦੇ ਵਿੱਚ ਕਦੀ ਕੋਈ ਟੈਂਪਰੇਚਰ, ਜੇ ਇੰਜਨ ਦਾ ਟੈਂਪਰੇਚਰ ਜਾਂ ਆਇਲ ਪ੍ਰੈਸ਼ਰ ਦਾ ਟੈਂਪਰੇਚਰ ਮਾੜਾ ਜਿਹਾ ਵੀ ਕਿਤੇ ਵਿਦਆਊਟ ਲਿਮਿਟ ਜੇ ਗਿਆ ਤੇ ਰਿਕਾਰਡ ਹੋ ਜਾਂਦਾ, ਅਗਲੀ flight ਲਈ ਜਹਾਜ਼ ਨਹੀਂ ਜਾ ਸਕਦਾ ਤੁਹਾਡਾ, ਤੁਹਾਨੂੰ ਫਲਾਈਂਗ ਸਸਪੈਂਡ ਕਰ ਦੋਗੇ ਤੁਹਾਡੀ ਕੋਈ ਮਾੜੀ ਜਿਹੀ ਵੀ ਗਲਤੀ। ਸੋ ਜਿਹੜਾ ਐਵੀਏਸ਼ਨ ਦਾ ਇਹ ਜਿਹੜਾ ਨਾ ਸਿਸਟਮ ਜਿਹੜਾ ਹੈਗਾ, ਨਾਰਮਲ ਪੀਸ ਟਾਈਮ ਬਹੁਤ ਸਟ੍ਰਿਕਟ ਹੈ।
ਜੀ
ਇਹ ਨਾ ਤੁਸੀਂ ਕਹੋ ਕਿ ਚਲੋ ਤੁਸੀਂ ਪੈਸੇਂਜਰ ਹੀ ਕਮਰਸ਼ੀਅਲ, ਨੋ ਨੋ ਨੋ, ਮੈਨੂੰ ਆਪਣੀ ਜਾਨ ਨਹੀਂ ਪਿਆਰੀ?
ਜੀ।
ਪਹਿਲਾ ਪਟਾਕੇ ਤਾਂ ਪਹਿਲਾਂ ਮੈਂ ਜਾਣਾ ਹੈ।
ਕਹਿ ਰਹੇ ਸੀ ਕਿ ਤੁਸੀਂ ਹੁਣ ਏਅਰਲਾਈਨਸ ਨਾ ਦੇਖੋ, ਤੁਸੀਂ ਇਹ ਦੇਖੋ ਕਿ ਜਹਾਜ਼ ਕਿਹੜੀ ਕੰਪਨੀ ਦਾ ਆ। ਸੋ ਇਸ ਕਰਕੇ
ਪੈਟਰੋਲ ਵਾਲੇ ਜਾਂ ਕਿਸੇ ਆਇਲ ਟੈਂਕਰ ਨੂੰ ਜੇ ਕਿਤੇ ਅੱਗ ਲੱਗੂ, ਕਿੱਦਾਂ ਪਟਾਕਾ ਵੱਜੂਗਾ? Like a very big ਉਹ ਤਿੰਨ ਚਾਰ ਬਾਊਜ਼ਰ ਤਾਂ ਪੂਰਾ ਉੱਦਾਂ ਹੀ ਇਹ ਜਹਾਜ਼ ਉੱਦਾਂ ਹੀ ਪੀ ਜਾਂਦਾ ਹੈਗਾ, ਲੈ ਜਾਂਦਾ ਜਿੰਨਾ ਤੇਲ ਹੈ।
ਜੀ ਜੀ।
ਸੋ ਨੈਚੁਰਲੀ
ਆਮ ਲੋਕਾਂ 'ਚ ਤਾਂ ਨਹੀਂ, ਪਿਛਲੇ ਦਿਨੀ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਨੇ ਡੋਮੈਸਟਿਕ flight 'ਚ ਉਹਨਾਂ ਨੇ ਸਫ਼ਰ ਕੀਤਾ ਤਾਂ ਉਹਨਾਂ ਨੇ ਟਵੀਟ ਕੀਤਾ ਕਿ ਮੈਨੂੰ ਟੁੱਟੀ ਹੋਈ ਸੀਟ ਮਿਲੀ ਆ। ਸੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਅੰਦਰਲੇ ਪਾਸੇ ਰੱਖ ਰਖਾਅ ਇੰਨਾ ਵਧੀਆ ਨਹੀਂ। ਸੋ ਅੰਦਰਲੇ ਪਾਸੇ ਵਾਲਾ ਤੇ ਟੈਕਨੀਕਲ ਜਿਹੜਾ ਪਾਰਟ ਆ, ਉਹ ਆਪਸ ਵਿੱਚ ਮਿਲਦਾ ਜੁਲਦਾ ਜਾਂ ਬਿਲਕੁਲ ਵੱਖੋ ਵੱਖਰੀਆਂ ਚੀਜ਼ਾਂ ਨੇ? V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਕੱਲ ahmedabad ਵਿੱਚ ਬਹੁਤ ਦਰਦਨਾਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ air ਇੰਡੀਆ ਦਾ ਹਾ ਜਹਾਜ਼ ਜਿਹੜਾ ਸੀ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਵੱਡੀ ਗਿਣਤੀ 'ਚ ਜਾਨਾਂ ਗਈਆਂ ਨੇ। ਉਸ ਤੋਂ ਬਾਅਦ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਆਖਰਕਾਰ ਹੋਇਆ ਕੀ, ਕਿਸ ਤਰੀਕੇ ਨਾਲ ਇਹ ਜਾਨਾਂ ਗਈਆਂ। ਤਾਂ ਹੋਰ ਵੀ ਕਈ ਤਰੀਕੇ ਦੇ ਸਵਾਲ ਲੋਕਾਂ ਦੇ ਵਿੱਚ ਜੋ ਰੋਜ਼ਾਨਾ ਸਫ਼ਰ ਕਰਦੇ ਨੇ ਜਾਂ ਕਦੇ ਕਦਾਈ ਸਫ਼ਰ ਕਰਦੇ ਨੇ, ਕਿਉਂਕਿ ਡਰ ਜਿਹੜਾ ਉਹ ਸਾਰਿਆਂ ਨੂੰ ਰਹਿੰਦਾ ਹੈ ਤੇ ਪਿਛਲੇ ਕਈ ਸਾਲਾਂ 'ਚ ਅਸੀਂ ਦੇਖਿਆ ਬਹੁਤ ਸਾਰੇ ਹਾਦਸੇ ਵਾਪਰਦੇ ਵੀ ਆ। ਉਹਦੇ ਸੰਬੰਧੀ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਨਾਲ ਨੇ ਸਰਬਜੀਤ ਸਿੰਘ ਹੋਠੀ, ਜਿਨ੍ਹਾਂ ਨੇ ਅਠਵੰਜਾ ਸਾਲ ਦੀ ਉਮਰ ਤੱਕ ਪਹਿਲਾਂ ਏਅਰ ਫੋਰਸ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ air ਇੰਡੀਆ ਜੁਆਇਨ ਕੀਤੀ, ਤਾਂ ਉਹਦੇ ਲਈ ਵੀ ਕਾਫੀ ਲੰਬਾ ਸਮਾਂ ਸੇਵਾਵਾਂ ਦਿੱਤੀਆਂ। ਸੋ ਇਹਨਾਂ ਦਾ ਤਜਰਬਾ ਕੀ ਕਹਿੰਦਾ ਸਾਰੀ ਉਮਰ ਦਾ, ਅਸੀਂ ਉਹਦੀ ਗੱਲਬਾਤ ਕਰਾਂਗੇ। ਸੋ ਪਹਿਲਾਂ ਤਾਂ ਤੁਸੀਂ ਕੱਲ੍ਹ ਦੇ ਜਦੋਂ ਤੁਸੀਂ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਤੁਸੀਂ ਕੱਲ੍ਹ ਦੇ ਟੀ ਵੀ 'ਤੇ ਬੈਠੇ ਹੋ, ਜੋ ਫੁਟੇਜ ਆ ਰਹੀ ਆ, ਜੋ ਖਬਰਾਂ ਆ ਰਹੀਆਂ ਨੇ, ਉਹ ਸਾਰਾ ਕੁਝ ਦੇਖਿਆ ਜਾ ਰਿਹਾ। ਸੋ ਤੁਸੀਂ ਪਹਿਲਾਂ ਕਿਵੇਂ ਤੁਹਾਨੂੰ ਲੱਗਾ ਜਦੋਂ ਇਹ ਇਹ ਖਬਰ ਆਈ ਤੇ ਕੀ ਫੀਲ ਕੀਤਾ ਐਜ਼ ਅ ਪਾਇਲਟ?
ਇਹ ਪਹਿਲਾਂ ਦੇਖ ਕੇ ਬਿਲਕੁਲ ਹੀ ਸ਼ੌਕਿੰਗ। ਮੇਰੇ ਨਾਲ ਤਾਂ ਇੱਕ ਦਿਨ ਹੀ ਪਹਿਲਾਂ ਮੈਂ ਆਪਣੀ ਗ੍ਰੈਂਡ ਡਾਟਰ ਨੂੰ air ਇੰਡੀਆ 'ਚ ਹੀ ਇੱਥੇ ਅੰਮ੍ਰਿਤਸਰ ਤੋਂ ਚੜਾਇਆ, ਉਹ ਗਈ ਇੱਥੇ ਗੈਟਵਿਕ ਹੀ ਗਈ ਹੈ ਇੱਕ ਦਿਨ ਪਹਿਲਾਂ।
ਜੀ
ਤਾਂ ਅਸੀਂ ਉੱਦਾਂ ਹੀ flight ਜਦੋਂ ਵਾਪਸ ਉਹਨੂੰ ਚੜਾ ਕੇ ਉਹਨੂੰ ਲੇਟ ਹੀ ਹੋ ਗਈ ਤੇ ਜਾਗਦੇ ਰਹੇ till till safe land. ਸੋ ਸਾਡੇ ਲਈ it was a big shock, and more so as a pilot to see, I mean, so many people with so much aspiration travel ਕਰ ਰਹੇ ਆ, ਜਾ ਰਹੇ ਆ।
ਜੀ ਜੀ
It's definitely very very shocking ਕਿ ਇਹ ਚੀਜ਼ ਹੋਈ ਕਿਉਂ, ਨਹੀਂ ਹੋਣੀ ਚਾਹੀਦੀ, ਹੋਈ ਹੈ।
ਜੀ
ਐਂਡ ਹੁਣ ਇਹਦਾ ਜੋ ਕੁਝ ਵੇਟ ਕਰ ਰਹੇ ਇਨਕੁਆਇਰੀ ਕਿੱਦਾਂ ਨਿਕਲੇ ਤਾਂ ਕਿੱਦਾਂ ਕਾਹਤੇ ਹੋਈ ਹੈ।
ਜੀ ਬਿਲਕੁਲ, ਇਨਕੁਆਰੀ ਹਾਲੇ ਹੋਣੀ ਆ ਜੀ, ਹੋ ਰਹੀ ਆ ਜਾਂ ਉਹਦੇ ਹਾਲੇ ਤੱਥ ਸਾਡੇ ਸਾਹਮਣੇ ਆਉਣੇ ਆ, ਪਰ ਆਪਾਂ ਵੱਖ ਵੱਖ ਜੇਕਰ ਨਿਊਜ਼ ਆਊਟਲੈਟ ਦੇਖ ਲਈਏ ਤਾਂ ਸੌ ਤਰ੍ਹਾਂ ਦੀਆਂ ਚੀਜ਼ਾਂ ਚਰਚਾ ਹੋ ਰਹੀ ਆ। ਸੋ ਮੈਂ ਹੁਣੇ ਇੱਥੇ ਬੈਠਾ ਦੇਖ ਰਿਹਾ ਸੀ, ਇੱਕ ਤਾਂ ਉਹ ਗੇਨ ਲਿਫਟ ਦੀ ਗੱਲ ਚੱਲ ਰਹੀ ਆ ਜੀ, ਉਹਦੇ ਵਿੱਚ ਪ੍ਰੋਬਲਮ ਸੀ ਜਾਂ ਕੁਝ ਇੰਜਨ ਫੇਲੀਅਰਸ ਦੀ ਗੱਲ ਕਰ ਰਹੇ ਆ।
ਹਾਂਜੀ
ਸੋ ਜਿਹੜੀ ਫੁਟੇਜ ਤੁਸੀਂ ਦੇਖੀ ਹੈ ਜਿਹਦੇ ਵਿੱਚ ਉਹ ਜਹਾਜ਼ ਥੱਲੇ ਨੂੰ ਜਾ ਰਿਹਾ ਤੇ ਜਾ ਕੇ ਉਹ ਬਿਲਡਿੰਗ ਵਿੱਚ ਵੱਜਦਾ, ਸੋ ਤੁਹਾਡਾ ਤੁਹਾਨੂੰ ਕੀ ਲੱਗਦਾ ਕਿ ਕੀ ਹੋਇਆ ਹੋਵੇਗਾ?
ਹਾਂਜੀ ਸੋ ਵੈਰੀ ਇੰਟਰਸਟਿੰਗ। ਪਹਿਲਾਂ ਇੱਕ ਨਾ ਛੋਟੀ ਜਿਹੀ ਕਲਿੱਪ ਆ ਰਹੀ ਸੀਗੀ ਜਹਾਜ਼ ਕਿੱਦਾਂ ਥੱਲੇ ਜਾ ਰਿਹਾ, ਪਰ ਬਾਅਦ ਦੇ ਵਿੱਚ ਨਾ ਪੂਰਾ ਉਹਦੇ ਰਨਵੇ ਟੇਕ ਆਫ ਰਨ ਦੇ ਬਾਅਦ ਦੇਖਿਆ ਤਾਂ ਜਹਾਜ਼ ਜਿੱਦਾਂ ਏਅਰਬੋਰਨ ਹੋਇਆ, ਜੋ ਕੁਝ ਵੀ ਬਹੁਤ ਕਲੋਜ਼ਲੀ ਮੈਂ ਕਈ ਵਾਰੀ ਦੇਖਿਆ।
ਜੀ
ਯੈਸ, ਜੋ ਮੇਰਾ ਜਿਹੜਾ ਲੱਗਿਆ, ਜਾਣੀ ਕਿ ਬੜਾ ਮਾਈਨਿਊਟਲੀ ਦੇਖ ਰਿਹਾ ਕਿ ਦੋ ਸਾਈਡਾਂ ਦੇ ਉਹਨਾਂ ਦੇਖਿਆ ਕਿ ਐਕਸੀਡੈਂਟ ਹੋਇਆ, ਓਕੇ, ਇਹ ਦੋ ਪਾਸੇ ਗੱਲਾਂ ਜਾਂਦੀਆਂ, whether was it what is the engine ਵੱਲੋਂ ਗੱਲਾਂ ਵੱਲ ਗੱਲ ਜਾਂਦੀ ਹੈਗੀ ਹੈ, ਕੋਈ ਕਾਕਪਿਟ 'ਚ ਕੋਈ ਗੱਲ ਨਾ ਹੋਈ ਹੋਵੇ, ਕੋਈ ਪਾਇਲਟ ਦੀ ਉਧਰ ਵਾਸਤੇ ਵੀ ਧਿਆਨ ਦਿਆ ਗਿਆ ਹੈਗਾ, ਕੋਈ ਇਨਵਾਇਰਮੈਂਟਲੀ ਚੀਜ਼ਾਂ ਨਾ ਹੋਈਆਂ, ਉਹ ਸਾਰਾ ਕੁਝ ਮੈਂ ਦੇਖ ਰਿਹਾ ਸੀ।
ਜੀ ਜੀ
ਸੋ let's go back, ਜਿੱਦਾਂ ਰਨਵੇ ਜਹਾਜ਼ ਜਦੋਂ ਟੇਕ ਆਫ ਕਰਨਾ ਉਹਨੇ ਸ਼ੁਰੂ ਕੀਤਾ, ਜਿੱਦਾਂ ਰਨਵੇ ਤੇ ਹੁੰਦਾ, ਰਨਵੇ ਦਾ ਮਤਲਬ ਹੀ ਇਹੀ ਹੈ ਕਿ ਜਹਾਜ਼ ਨੂੰ ਨਠਾਉਣਾ।
ਜੀ।
ਸੋ ਏਅਰਕ੍ਰਾਫਟ ਨੂੰ ਫੁੱਲ ਪਾਵਰ ਦਿੱਤਾ ਜਾਂਦਾ ਹੈ to get to accelerate the speed. ਜਿੱਦਾਂ ਸਪੀਡ ਵੱਧਦੀ ਹੈ, ਜਿਹੜੀ ਲਿਫਟ ਵਰਡ ਯੂਜ਼ ਹੋ ਰਿਹਾ ਕਿ ਲਿਫਟ ਜਨਰੇਟ ਹੁੰਦੀ, ਜਿੰਨਾ ਦਸ ਕਿਲੋਮੀਟਰ, ਵੀਹ ਕਿਲੋਮੀਟਰ ਸਪੀਡ ਸੌ ਕਿਲੋਮੀਟਰ ਹੋ ਗਈ, ਉਹ ਲਿਫਟ ਤੁਹਾਡੀ ਜਨਰੇਟ ਹੋਈ ਜਾ ਰਹੀ, ਉਹ it is related to speed.
ਜੀ। ਜੀ। ਜੀ।
ਤੋ ਜਿਹੜੇ ਇਹੋ ਜਿਹੀ ਸਪੀਡ ਆ ਜਾਂਦੀ ਹੈ ਕਿ ਜਿਹੜੇ ਲਿਫਟ ਇੰਨੀ ਹੋ ਜਾਵੇ ਕਿ ਜਹਾਜ਼ ਦੇ weight ਨਾਲੋਂ ਜ਼ਿਆਦਾ, ਕਿ ਜਹਾਜ਼ ਉਦੋਂ ਟੇਕ ਆਫ ਹੋ ਸਕਦਾ। ਫਿਰ ਅੰਦਰੋਂ ਕਮਾਂਡ ਦਿੰਦੇ, ਸੋ ਉਹ ਜਿਹੜਾ ਕਮਾਂਡ ਪਾਇਲਟ ਆਪਸ ਦੇ ਕਿ ਏਅਰਬੋਰਨ ਹੋਣ ਨੂੰ।
ਜੀ।
ਜਹਾਜ਼ ਜਿਹੜੇ ਚੜ੍ਹਿਆ, till till then everything did look okay. I was looking left side ਤੋਂ ਧੂੰਆਂ ਜਿਹਾ ਕੁਛ ਆਇਆ, ਉਹ ਦੇਖਿਆ ਜਹਾਜ਼ ਥੋੜ੍ਹਾ ਜਿਹਾ ਉੱਤੇ ਗਿਆ, ਪਰ ਉਹਨੇ ਰਾਈਟ ਜੀ ਵਿੰਗ ਡਾਊਨ ਕੀਤੀ।
ਜੀ।
ਮੈਂ ਤੁਹਾਨੂੰ ਦੱਸ ਰਿਹਾ ਕੀ ਕੀ ਮੈਂ ਦੇਖਿਆ, ਹੁਣ ਕੀ ਉਹਦਾ ਮਤਲਬ ਹੋ ਸਕਦਾ, ਉਹ ਸਟੋਰੀ ਆਪਾਂ ਕਰ ਸਕਦੇ।
ਜੀ।
ਰਾਈਟ ਜਿਹਾ ਵਿੰਗ ਹੋਇਆ, ਫੇਰ ਗਿਆ ਕੋਈ ਦਸ ਪੰਦਰਾਂ ਪੰਦਰਾਂ ਕੁ ਸੈਕਿੰਡ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਕਿ ਜਹਾਜ਼ ਉੱਤੇ ਨਹੀਂ ਚੜ੍ਹ ਰਿਹਾ।
ਜੀ।
ਪਰ ਇੱਕ ਗੱਲ ਸਭ ਤੋਂ ਬੜੀ ਇੱਕਦਮ ਸਟੈਂਡ ਆਊਟ ਹੋਈ ਆ ਕਿ ਜਿਹੜਾ ਜਿੱਦਾਂ ਹੀ ਜਿਹੜੇ ਟੇਕ ਆਫ ਕਰਦਾ, ਇਨੀਸ਼ੀਅਲੀ ਅੰਡਰ ਕੈਰੇਜ ਇੱਕਦਮ ਉੱਤੇ ਕੀਤੀ ਜਾਂਦੀ ਆ, ਉਹ ਨਹੀਂ ਹੋਈ।
ਜੀ।
ਉਹ ਅੰਡਰ ਕੈਰੇਜ ਉੱਤੇ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਰਕੇ ਅੰਡਰ ਕੈਰੇਜ ਜਿਹੜੀ ਜਿਹੜੀ ਦਾ ਕੰਮ ਕੀ ਉਹਨੇ ਤਾਂ ਰਨਵੇ ਤੇ ਨਠਾਉਣ ਲਈ ਹੈਗਾ। ਜੇ ਕੋਈ ਜਦੋਂ ਜ਼ਮੀਨ ਛੱਡੀ ਨਹੀਂ ਤਾਂ ਅੰਡਰ ਕੈਰੇਜ ਉੱਤੇ ਕਰਦੇ ਅਸੀਂ।
ਹੂੰ। ਮਤਲਬ ਜਿਹੜੇ ਉਹ ਟਾਇਰ ਇਕੱਠੇ ਹੁੰਦੇ, ਉਹਨੂੰ ਕਹਿ ਰਹੇ ਹੋ ਤੁਸੀਂ?
ਹਾਂ, ਜਿਹੜੇ ਅੰਡਰ ਕੈਰੇਜ ਉਹਨੂੰ ਕਹਿੰਦੇ ਜਿਹੜੇ ਪਹੀਏ ਹੈਗੇ ਥੱਲੇ, ਉਹ ਲਟਕਦੇ ਹੁੰਦੇ ਆ ਜਹਾਜ਼ ਦੇ ਬੈਲੀ ਦੇ ਥੱਲੇ।
ਹਾਂਜੀ। ਹਾਂਜੀ।
ਉਹਨਾਂ ਦਾ ਕੰਮ ਹੈ ਜਹਾਜ਼ ਨੂੰ ਨਠਾਉਣਾ। ਪਰ ਜਿੱਦਾਂ ਹੀ ਤੁਸੀਂ ਟੇਕ ਆਫ ਕਰੇ, ਉਹ ਡਰੈਗ ਦਿੰਦਾ, ਜਾਣੀ ਕਿ ਕੋਈ ਚੀਜ਼ ਰੋਕ ਰਿਹਾ ਜਹਾਜ਼ ਨੂੰ, ਤੇਜ਼ ਚੱਲਣ ਨੂੰ ਰੋਕਦਾ।
ਹੂੰ। ਹੂੰ। ਜੀ।
ਤਾਂ ਅਸੀਂ ਉਹਨੂੰ ਕਹਿੰਦੇ ਅੰਡਰ ਕੈਰੇਜ ਨੂੰ, ਉਹਨੂੰ ਅੰਡਰ ਕੈਰੇਜ ਸੱਦਦੇ ਆ, ਉਹਨੂੰ ਰਿਟਰੈਕਟ ਕਰਨਾ ਰਿਟਰੈਕਟ ਕਰਨਾ ਕਿ ਅੰਦਰ ਅਸੀਂ ਫੋਲਡ ਕਰਕੇ ਜਹਾਜ਼ ਦੇ ਬੈਲੀ ਦੇ ਵਿੱਚ ਚਲੇ ਜਾਂਦੀ।
ਜੀ।
ਉਹਦਾ ਬਹੁਤ ਇੰਪੋਰਟੈਂਟ ਹੈਗਾ, ਕਰਕੇ ਉਹਦੇ ਨਾਲ ਜਹਾਜ਼ ਦਾ ਡਰੈਗ ਘੱਟ ਜਾਂਦਾ।
ਜੀ।
ਡਰੈਗ ਦਾ ਮਤਲਬ ਕਿ ਕੋਈ ਚੀਜ਼ ਉਹਨੂੰ ਰੋਕ ਰਹੀ ਹੈ। ਜਦੋਂ ਤੁਸੀਂ ਕੋਈ ਤੁਸੀਂ ਆਪਣੇ ਕਾਰ 'ਚ ਵੀ ਬਾਹਰ ਹੱਥ ਕੱਢੋ, ਉਹ ਰੋਕ ਰਿਹਾ।
ਜੀ। ਜੀ।
ਜੇ ਤੁਸੀਂ ਹੱਥ ਅੰਦਰ ਕਰ ਲੋਗੇ ਤਾਂ ਤੇਜ਼ ਜਾਊਗਾ।
ਜੀ।
ਸੋ ਡਰੈਗ ਕੱਢਣ ਨੂੰ ਅੰਡਰ ਕੈਰੇਜ ਅਪ ਕਰਨੀ ਚਾਹੀਦੀ ਸੀ, ਉਹ ਨਹੀਂ ਹੋਈ।
ਜੀ। ਇਹ ਹਾਂ।
ਓਕੇ, ਇੱਕ ਸੌ ਇਹ ਚੀਜ਼ ਵੀ ਹੈ, ਯਾਨੀ ਕਿ ਚੀਜ਼ ਜਿੱਦਾਂ ਹੋਈ ਹੈ।
ਜੀ।
ਫਿਰ ਦੂਜਾ ਹੁਣ ਸੋ ਇਹ ਪਾਇਲਟ ਸਾਈਡ ਦੇ ਵਿੱਚੋਂ ਕੁਝ ਐਕਸ਼ਨ ਜਿਹੜਾ ਹੋਇਆ ਜਾਂ ਸ਼ਾਇਦ ਨਾ ਹੋਇਆ ਹੋਵੇ, ਉਹ ਉਸ ਚੀਜ਼ ਦੇ ਵਿੱਚ ਉਹ ਵੀ ਐਫ ਡੀ ਆਰ ਵਗੈਰਾ ਬੁਲਾਊਗਾ, ਕੋਈ ਕੋਈ ਪਾਇਲਟ ਐਰਰ ਹੈ ਜਾਂ ਨਹੀਂ ਹੈ।
ਜੀ।
ਮੈਂ ਇਹ ਨਹੀਂ ਹਿੰਟ ਕਰ ਰਿਹਾ ਕਿ ਹੋਇਆ।
ਜੀ।
ਸੋ ਇੱਕ ਪੋਰਸ਼ਨ ਹੈ ਪਾਇਲਟ ਐਰਰ ਦਾ।
ਜੀ। ਇੱਕ ਉਹ ਇਸ ਤੋਂ ਅਗਲੀ ਜਿਹੜੀ ਗੱਲ ਆ, ਜਿਹੜੀ ਖਬਰ ਜੋ ਸਾਹਮਣੇ ਜੋ ਅਸੀਂ ਪੜ੍ਹ ਰਹੇ ਹਾਂ ਕੱਲ੍ਹ ਦਾ, ਕਿ ਜਿਵੇਂ ਪਾਇਲਟ ਨੇ ਉੱਥੇ ਐਮਰਜੈਂਸੀ ਜਿਹੜੀ ਉਹ ਮਾਈ ਡੇ ਕੁਛ ਸਮਥਿੰਗ ਜਿਹੜਾ ਕੋਡ ਵਰਡ ਹੈ ਉਹ ਦਿੱਤਾ ਉਹਨਾਂ ਨੇ ਵੀ ਐਮਰਜੈਂਸੀ ਸਮਥਿੰਗ ਕੋਈ ਪ੍ਰੋਬਲਮ ਆ, ਤਾਂ ਉਹ ਕਹਿੰਦੇ ਵੀ ਕਨੈਕਸ਼ਨ ਲੋਸਟ ਹੋ ਗਿਆ। ਹੁਣ ਇਹ ਕਨੈਕਸ਼ਨ ਲੋਸ ਦਾ ਮਤਲਬ ਕੀ ਹੁੰਦਾ ਕਿ ਇੰਜਨ ਫੇਲ ਨਾਲ ਜੁੜਿਆ ਹੁੰਦਾ ਜਾਂ ਜਿਹੜਾ ਅਲੱਗ ਸਿਸਟਮ ਆ ਏਅਰਪਲੇਨ ਦੇ ਵਿੱਚ ਉਹਦੇ ਨਾਲ ਕੁਛ ਜੁੜਿਆ ਹੁੰਦਾ ਹੈ?
ਹਾਂ, ਸੋ ਮੈਂ ਦੂਜਾ ਮਾੜਾ ਜਿਹਾ ਆਪਣੀ ਸੇ ਗੱਲ ਮੁੱਕ ਗਈ। ਸੋ ਦੂਜਾ ਇੱਕ ਪਾਇਲਟ ਦਾ, ਦੂਜਾ ਹੁੰਦਾ ਟੈਕਨੀਕਲ ਕੋਈ ਫਾਲਟ ਹੋਇਆ ਜਿਹਨੇ ਕ੍ਰੈਸ਼ ਕਰਾਈ ਹੈ, ਕਿ ਇੰਜਨ ਉਹ ਸਾਫ਼ ਪਤਾ ਲੱਗ ਰਿਹਾ ਕਿ ਏਅਰਕ੍ਰਾਫਟ ਕੋ ਪਾਵਰ ਨਹੀਂ ਸੀਗੀ to gain speed and give lift.
ਹਾਂਜੀ। ਜੀ।
ਓਕੇ, ਸੋ ਉਸ ਕਰਕੇ ਜਹਾਜ਼ ਉੱਤੇ ਨਹੀਂ ਜਾ ਸਕਿਆ।
ਜੀ।
ਸੋ ਉਹਨੇ ਕੰਬੀਨੇਸ਼ਨ ਹੈਗਾ ਵੈਦਰ ਕੋਈ ਪਾਇਲਟ ਦੀ ਕੋਈ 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 ਚੀਜ਼, ਕੋਈ ਸਮਥਿੰਗ ਹੈਜ਼ ਗੋਨ ਰੋਂਗ। ਇਹ ਨਹੀਂ ਮੈਂ ਕਹਿ ਰਿਹਾ ਪਾਇਲਟ ਦੇ ਐਰਰ ਉਹਨਾਂ ਨੇ ਕੀਤਾ, ਪਰ ਮੈਂ ਕਹਿ ਰਿਹਾ ਕੋਈ ਐਕਸ਼ਨ ਦੇ ਨਾਲ ਲੀਡ ਟੂ ਸਰਟਨ ਥਿੰਗ।
ਜੀ।
ਦੂਜਾ ਇੰਜਨ ਸਾਈਡ ਤੋਂ ਹੁੰਦਾ ਹੁਣ। ਬਟ ਤੁਹਾਡਾ ਕੁਐਸਚਨ ਮੇਡੇ, ਜਿੱਦਾਂ ਹੀ ਇੱਦਾਂ ਐਮਰਜੈਂਸੀ ਹੋਈ, ਮੇਡੇ ਦਾ ਮਤਲਬ ਇਹੀ ਹੁੰਦਾ ਕਿ ਏਟੀਸੀ ਨੂੰ ਵਾਰਨ ਕਰਨਾ ਕਿ ਮੈਨੂੰ ਨਾਰਮਲੀ ਹੁੰਦਾ ਕਿ ਮੈਨੂੰ ਜੇ ਨਾਰਮਲ ਡਿਪਾਰਚਰ ਤਾਂ ਦੱਸਿਆ ਗਿਆ ਹੁੰਦਾ, ਤੁਸੀਂ ਉਹਨੂੰ ਤੋੜਨਾ, ਤੁਸੀਂ ਵਾਪਸ ਆ ਕੇ ਲੈਂਡ ਕਰਨਾ, ਤੁਹਾਨੂੰ ਪ੍ਰਾਇੋਰਟੀ ਦਿੱਤੀ ਜਾਵੇ ਕਰਕੇ ਜਹਾਜ਼ ਇੱਕ ਈਵਨ ਜਦੋਂ ahmedabad ਲੈ ਲਓ, ਕਿਤੇ ਕਈ ਏਅਰਕ੍ਰਾਫਟ ਟੇਕ ਇਨ ਟੇਕ ਲੈਂਡ ਕਰ ਰਹੇ ਹੁੰਦੇ, ਤਾਂ ਤਾਂ ਕਿ ਤੁਹਾਨੂੰ ਪ੍ਰਾਇੋਰਟੀ ਹੋ ਜਾਏ ਕਿ ਰਨਵੇ ਤੁਹਾਡੇ ਲਈ ਕਲੀਅਰ ਹੋਵੇ, ਉਸ ਕਰਕੇ ਇਹ ਮੇਡੇ ਕਾਲ ਦਿੱਤੀ ਜਾਂਦੀ ਹੈ।
ਜੀ। ਜੀ।
ਮੇਡੇ ਦਾ ਕਾਲ ਦਾ it is just ਕਾਲ ਕਿਸੇ ਨੇ ਕਰ ਦਿੱਤੀ ਕਿ ਇਹ ਬਾਕੀ ਤੇ ਏਅਰ ਟ੍ਰੈਫਿਕ ਕੰਟਰੋਲ ਜਿਹੜਾ ਹੈਗਾ, ਉਹਨਾਂ ਤੇ ਲਾਜ਼ਮ ਹੁੰਦਾ ਕਿ ਤੁਹਾਨੂੰ ਫਰਸਟ ਪ੍ਰਾਇੋਰਟੀ ਦੇਣੀ ਚਾਹੀਦੀ।
ਜੀ।
ਕੋਈ ਦੂਜਾ ਜਹਾਜ਼ ਟੇਕ ਆਫ ਕਰ ਰਿਹਾ ਜਾਂ ਲੈਂਡ ਕਰਨ ਆ ਰਿਹਾ, ਉਹਨਾਂ ਨੂੰ ਰੋਕ ਦੇਣਾ।
ਜੀ।
ਤੇ ਇਸ ਕਰਕੇ ਪਾਇਲਟ ਨੇ, ਉਹ ਬੜੀ ਅੱਛੀ ਚੀਜ਼ ਹੁੰਦੀ ਹੈ, ਇੱਕਦਮ ਉਹਨੇ ਦਸ ਡਿਕਲੇਅਰ ਕਰਨਾ ਤੇ ਏਟੀਸੀ ਨੇ ਮੋਨੀਟਰ ਕਰ ਲਿਆ, ਪਰ ਇਸ ਤੋਂ ਜ਼ਿਆਦਾ ਕੋਈ ਹੋਰ ਮਤਲਬ ਨਹੀਂ ਮਿਲਦਾ।
ਜੀ।
ਯੈਸ, ਕੋਈ ਐਮਰਜੈਂਸੀ ਹੋਈ ਹੈ ਤਾਂ ਹੀ ਉਹ ਇਹਨੇ- ਉਹਨੇ ਕਿਹਾ।
ਜੀ, ਜਿਹੜਾ ਕਨੈਕਸ਼ਨ ਲੋਸਟ ਦੀ ਗੱਲ ਆ ਰਹੀ ਹੈ, ਉਹਦਾ ਵੀ ਕੋਈ ਅ, ਉਹ ਤੋਂ ਵੀ ਕੋਈ ਸਾਈਨ ਮਿਲਦਾ ਕਿ ਕੀ ਹੋਇਆ ਹੋਊਗਾ, ਵੀ ਜਿਹੜਾ ਏਅਰਪੋਰਟ ਅਥਾਰਟੀ ਨਾਲੋਂ ਜਾਂ ਜਿਹੜਾ ਕੰਟਰੋਲ ਰੂਮ ਨਾਲੋਂ ਜਿਹੜਾ ਜਹਾਜ਼ ਦਾ ਕਨੈਕਸ਼ਨ ਜਿਹੜਾ ਲੋਸਟ ਹੋ ਗਿਆ?
ਨਾ ਨਾ ਨਾ, ਉਹਦੇ ਨਾਲ ਕੋਈ ਕਨੈਕਸ਼ਨ ਨਹੀਂ। ਜਹਾਜ਼ ਆਪਣਾ ਉੱਡ ਰਿਹਾ, ਉਹਨੇ ਸਿਰਫ ਦੱਸਿਆ ਵੀ ਮੇਰਾ ਮੈਂ ਜਾਣੀ ਕਿ ਮੈਨੂੰ ਐਮਰਜੈਂਸੀ ਹੈ।
ਜੀ।
ਜਦੋਂ ਨੂੰ ਜਦੋਂ ਜਿਹੜੇ ਇਹਦਾ ਮਤਲਬ ਆਈ ਮੇਡ ਦਾ ਮਤਲਬ ਕਿ ਮੇਰੀ ਐਮਰਜੈਂਸੀ ਹੈਗੀ ਹੈ।
ਜੀ।
ਬਸ ਉਹਨੇ ਸੁਣ ਲਿਆ ਤੇ ਉਹਨੇ ਬਾਕੀਆਂ ਨੂੰ ਇਦਾਂ ਕਰਨਾ।
ਇੱਕ ਜਿਹੜੀ ਤੁਸੀਂ ਪਿਛਲੀ ਗੱਲ ਕੀਤੀ ਸੀ ਟੈਕਨੀਕਲ ਐਰਰ, ਉਹਦੇ ਵਿੱਚ ਹੁਣ ਅਸੀਂ ਕਈ ਵਾਰ ਏਅਰਪੋਰਟ ਤੇ ਬੈਠੇ ਦੇਖਦੇ ਹੁੰਦੇ ਹਾਂ ਕਿ ਜਹਾਜ਼ flight ਤੋਂ ਪਹਿਲਾਂ ਕਰਿਊ ਜਾਂਦਾ ਵਿੱਚ, ਪਾਇਲਟ ਜਾਂਦੇ ਨੇ ਤੇ ਆਸੇ-ਪਾਸੇ ਲੋਕ ਜਿਹੜੇ ਨੇ ਉਹ ਟੈਕਨੀਕਲ ਇੰਸਪੈਕਸ਼ਨ ਜਿਹੜੀ ਹੋ ਰਹੀ ਹੁੰਦੀ ਹੈ। ਸੋ ਉਹਦੇ ਬਾਰੇ ਥੋੜ੍ਹਾ ਦੱਸੋਗੇ ਵੀ ਟੈਕਨੀਕਲ ਇੰਸਪੈਕਸ਼ਨ ਦੇ ਵਿੱਚ ਕਿੰਨੇ ਇੰਜੀਨੀਅਰ ਹੁੰਦੇ, ਕਿਸ ਤਰੀਕੇ ਨਾਲ ਹੁੰਦੀ ਹੈ, ਉਹ ਕਿਵੇਂ ਕੰਡਕਟ ਕੀਤੀ ਜਾਂਦੀ ਹੈ?
ਹਾਂ, ਦੇਖੋ, ਇਹ ਜਿਹੜੀ ਐਵੀਏਸ਼ਨ ਹੈ, ਹਰ ਚੀਜ਼ ਇੱਕ ਜਹਾਜ਼ ਨੂੰ ਟੇਕ ਆਫ ਜਿਹੜੇ ਕਰਾਉਣਾ, It is a clockwork.
ਜੀ।
ਸਾਰਿਆਂ ਨੂੰ ਅਲੱਗ ਬੰਦਿਆਂ ਨੂੰ ਅਪ- ਆਪਣਾ ਆਪਣਾ ਅਲੱਗ ਕੰਮ ਹੁੰਦਾ ਹੈ।
ਜੀ।
ਯੈਸ, ਜਿਹੜਾ ਪਾਇਲਟ ਹੈਗਾ, ਪਾਇਲਟ ਦਾ ਕੰਮ ਹੈ, ਉਹਨੇ ਫੇਰ ਵੀ ਅਖੀਰ ਤੇ ਜਾ ਕੇ ਇੱਕ ਨਾ ਉਹਨੂੰ ਨਾ ਐਕਸਟਰਨਲ ਚੈੱਕਅਪ ਉਹਨੇ ਜ਼ਰੂਰ ਕਰਨਾ ਹੁੰਦਾ।
ਜੀ।
ਪਾਇਲਟ ਦਾ ਕੰਮ ਹੈ ਕਿ ਸਾਰੀਆਂ ਚੀਜ਼ਾਂ ਜੋ ਦਿਸਦੀਆਂ, ਉਹ ਪਾਇਲਟ ਦੇ ਡੋਮੇਨ 'ਚ ਹੁੰਦੀਆਂ। ਉਹਨੇ ਉਹ ਚੀਜ਼ ਨੂੰ, ਉਹਨੂੰ ਕਹਿੰਦੇ walk around the aircraft control, ਅੱਖਾਂ ਨਾਲ ਦੇਖਣਾ ਕੋਈ ਚੀਜ਼ ਕੋਈ ਲਟਕਦੀ ਨਹੀਂ ਜਾਂ ਕੁਛ ਨਹੀਂ, ਟਾਇਰਸ ਟੂਰਸ ਠੀਕ ਹੈ, ਉਹ ਉਹ ਸਾਡਾ ਸਿਸਟਮ ਬਣਿਆ ਪਿਆ।
ਜੀ।
ਇੱਕ ਚੱਕਰ ਇਹ ਪਾਇਲਟ ਨੇ ਕਰਨਾ ਅਖੀਰ ਤੇ।
ਜੀ।
ਬਟ ਬਿਫੋਰ that ਜਿਹੜੀ ਇੰਜੀਨੀਅਰਿੰਗ ਦੀਆਂ ਆਪਣੇ ਚ ਐਕਸਪੀਰੀਅੰਸ, ਉਹ ਮੇਰੇ ਕੰਟਰੋਲ 'ਚ ਨਹੀਂ, ਪਾਇਲਟ ਦੇ ਕੰਟਰੋਲ 'ਚ ਨਹੀਂ ਹੈ, though he is the commander of the aircraft. ਉਹਨਾਂ ਦੀ ਆਪਣੀਆਂ ਬਣੀਆਂ ਚੀਜ਼ਾਂ, ਜਿੱਦਾਂ ਕੋਈ ਰਿਫਿਊਲਿੰਗ ਕਰਨੀ, ਉਹਨਾਂ ਨੇ ਕਿਹੜਾ ਪੈਨਲ ਖੋਲ੍ਹਣਾ, ਉਹਨਾਂ ਨੇ ਜੇ ਟਾਇਰ ਦੇ ਪ੍ਰੈਸ਼ਰ ਚੈੱਕ ਕਰਨੇ, ਉਹਨਾਂ ਨੇ ਕੀ ਖੋਲ੍ਹਣਾ, ਕੀ ਬੰਦ ਕਰਨਾ, ਉਹ ਉਹਨਾਂ ਦੇ ਆਪਣੇ ਡਰਿਲ ਹੈ।
ਜੀ।
ਉਹਨਾਂ 'ਚ ਵੀ ਸਿਸਟਮ ਬੜਾ ਹੈ, ਇੱਕ ਨੇ ਕੀਤਾ, ਦੂਜੇ ਨੇ, ਇਹ ਕੋਈ ਸੈਬੋਟਾਜ ਲਈ ਇੱਕ ਤੇ ਨਹੀਂ ਬੰਦਾ ਛੱਡਦਾ ਹੈਗਾ।
ਜੀ।
ਇੱਕ ਨੇ ਜਾਂ ਚੀਜ਼ ਕੀਤਾ ਤਾਂ ਦੂਏ ਨੂੰ ਉਹਨੂੰ ਕ੍ਰੋਸ ਚੈੱਕ ਕਰਕੇ ਰਹਿ ਨਾ ਜਾਵੇ। ਬਹੁਤ ਅੱਛਾ ਸਿਸਟਮ ਓਵਰ ਦਾ ਇਅਰਸ ਬਣਿਆ ਪਿਆ ਹੈਗਾ।
ਜੀ।
ਓਕੇ, ਬਟ ਯੈਸ, ਕੋਈ ਚੀਜ਼ ਫਿਰ ਐਰਰ ਇਦਾਂ ਹੀ ਹੁੰਦੇ ਆ, ਕੋਈ ਚੀਜ਼ ਕਿਸੇ ਨੇ ਕੋਈ ਬੰਦ ਕਰਨਾ ਸੀ, ਕੋਈ ਵਾਲਵ ਬੰਦ ਕਰਨਾ ਰਿਫਿਊਲਿੰਗ ਦਾ ਕੀਤਾ ਜਾਂ ਨਾ ਹੋਇਆ, ਪਰ ਉਹਦੇ ਨਾਲ ਉਸ ਹਾਦਸੇ ਨਾਲ ਬਹੁਤ ਹੋਰ ਚੀਜ਼ਾਂ ਕਨੈਕਟਡ ਹੈ, ਤੁਹਾਨੂੰ ਕਾਕਪਿਟ ਪਤਾ ਲੱਗ ਜਾਂਦੀਆਂ।
ਜੀ।
ਜੀ।
ਪਰ ਇਹ ਅਲੱਗ-ਅਲੱਗ ਦੋ ਡਿਪਾਰਟਮੈਂਟਸ ਹੈਗੀਆਂ, ਹਰ ਇੱਕ ਦੇ ਆਪਣੇ ਆ। ਹੁਣ ਜਦੋਂ ਕੈਬਿਨ ਕਰੂ ਅੰਦਰ ਜਾਂਦਾ, ਉਹਨਾਂ ਨੇ ਆਪਣੀਆਂ ਸੀਟਾਂ ਸੂਟਾਂ ਦੇਖਣੀਆਂ, ਆਪਣੇ ਚਾਹ ਚੂਹ ਦਾ ਸਮਾਨ ਦੇਖਣਾ। So is a clockwork activity going on within one hour. ਜਦੋਂ ਜਹਾਜ਼ ਲੈਂਡ ਕੀਤਾ ਇੱਕ ਨਾ, ਜਿੱਦਾਂ ਜੇ ਲੈਂਡ ਕਰਦਾ ਇੰਟਰਨੈਸ਼ਨਲ flight, ਇੱਕ ਘੰਟੇ ਦੇ ਬਾਅਦ ਦੂਸਰੀ flight ਚਲੇ ਜਾਂਦੀ, ਨਵੀਂ flight ਹੀ ਚੇਂਜ ਹੋ ਜਾਂਦੀ। ਸਾਰਾ ਸਮਾਨ ਲਾ ਕੱਢਣਾ, ਦੂਜੇ ਨੂੰ ਦੁਬਾਰਾ ਲੋਡ ਕਰਕੇ ਉਸ ਨੂੰ ਤੋਰ ਦਿੰਦੇ ਆ।
ਜੀ। ਜੀ।
ਇੱਕ ਹੁੰਦਾ ਕਿ ਜਹਾਜ਼ ਸਿਰਫ ਕਿਤੇ ਛੋਟੀ ਹੌਪ ਲਈ ਆਇਆ, ਜਿਹਦਾ ਅੰਮ੍ਰਿਤਸਰ, ਆਪਣਾ ਦਿੱਲੀ ਤੋਂ ਅੰਮ੍ਰਿਤਸਰ ਆਇਆ ਤਾਂ ਅੱਗੇ ਸ਼੍ਰੀਨਗਰ ਜਾ ਰਿਹਾ, ਉਹ ਅੱਧੇ ਘੰਟੇ 'ਚ ਦੁਬਾਰਾ ਤੋਰ ਦਿੰਦੇ ਆ।
ਜੀ।
ਪਰ everything is clockwork laid down, ਕਿਹਨੇ ਕੀ ਕਰਨਾ।
ਜੀ, ਤੇ ਹੁਣ ਜਿਵੇਂ ਤੁਸੀਂ ਦੱਸਿਆ ਕਿ ਵੱਖੋ ਵੱਖਰੀਆਂ ਟੀਮਸ ਹੁੰਦੀਆਂ ਨੇ, ਤੇ ਹੁਣ ਜਦੋਂ ਇਹੋ ਜਿਹਾ ਹਾਦਸਾ ਵਾਪਰਿਆ ਤੇ ਇਨਵੈਸਟੀਗੇਸ਼ਨ ਸਾਰਿਆਂ ਦੀ ਹੋਊਗੀ ਫਿਰ?
ਬਿਲਕੁਲ ਜੀ, ਤਾਂ ਹੀ ਦੱਸਦੇ ਜਿਹੜਾ ਇਹ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਬਹੁਤ ਬਹੁਤ ਹੀ ਅੱਛਾ ਉੱਦਾਂ ਹੀ ਸਾਡਾ ਸਿਸਟਮ ਬਣਿਆ।
ਜੀ।
ਤੁਸੀਂ ਨਾਰਮਲ flight ਜਿਹੜੇ ਜਾਂਦੀ ਆ, ਤੁਸੀਂ ਇਹ ਨਹੀਂ ਕਿ ਸਵਾਰੀਆਂ ਉਤਰ ਗਈਆਂ, ਮੁੱਕ ਗਏ ਜੀ। ਤੁਸੀਂ ਨਾ ਕਈ ਵਾਰੀ ਪਾਇਲਟ ਦੇ ਜਿਹੜੀ ਚੀਜ਼ਾਂ ਕਿਤੇ ਲਿਖਿਆ ਹੁੰਦਾ, ਇਸ ਜਗ੍ਹਾ ਤੇ ਦੋ ਸੌ ਚਾਲੀ ਤੋਂ ਲੈ ਕੇ ਸਪੀਡ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜੇ ਉਹਦੀ ਆ ਜੇ ਅੰਡਰ ਕੈਰੇਜ ਡਾਊਨ ਕੀਤੀ, ਉਸ ਤੋਂ ਬਾਅਦ ਤਿੰਨ ਸੌ ਦਸ ਸਪੀਡ ਹੋਣੀ ਚਾਹੀਦੀ, ਉਹਦੀ ਤਿੰਨ ਸੌ ਬਾਰਾਂ ਵੀ ਹੋ ਗਈ। ਹਰ ਇੱਕ flight ਦੇ ਬਾਰੇ ਉਹਦਾ ਪੂਰਾ ਨਿਚੋੜ, ਉਹਨੇ flight ਡਾਟਾ ਉਹਦਾ ਰਿਕਾਰਡ ਆਉਂਦਾ ਹੈਗਾ। ਕਿਤੇ ਵੀ ਉਹਨੇ ਮਾੜੀ ਜਿਹੀ ਵੀ ਚੀਜ਼ ਐਕਸੀਡ ਕੀਤੀ, ਉਹਦੇ ਵਿੱਚ ਜਾ ਕੇ ਉਹਦੇ ਰਿਕਾਰਡ ਹੋ ਜਾਂਦਾ, ਰੈੱਡ ਕਲਿੱਪਸ ਆ ਜਾਂਦੇ ਆ, ਤਾਂ ਉਹਦੇ ਲਈ ਅਗਲੀ flight ਲਈ ਕੋਈ ਜੇ ਡੇਂਜਰ ਤਾਂ ਨਹੀਂ, ਉਸੇ ਟਾਈਮ ਤੇ ਪੂਰਾ ਚੈਕਿੰਗ ਹੁੰਦਾ ਹੈ।
ਜੀ।
ਓਕੇ, ਕੋਈ ਇੱਦਾਂ ਹੀ ਇੰਜਨ ਦੇ ਵਿੱਚ ਕਦੀ ਕੋਈ ਟੈਂਪਰੇਚਰ, ਜੇ ਇੰਜਨ ਦਾ ਟੈਂਪਰੇਚਰ ਜਾਂ ਆਇਲ ਪ੍ਰੈਸ਼ਰ ਦਾ ਟੈਂਪਰੇਚਰ ਮਾੜਾ ਜਿਹਾ ਵੀ ਕਿਤੇ ਵਿਦਆਊਟ ਲਿਮਿਟ ਜੇ ਗਿਆ ਤੇ ਰਿਕਾਰਡ ਹੋ ਜਾਂਦਾ, ਅਗਲੀ flight ਲਈ ਜਹਾਜ਼ ਨਹੀਂ ਜਾ ਸਕਦਾ।
ਜੀ।
ਆਟੋਮੈਟਿਕ ਤੁਹਾਡੇ ਕੋਲ ਚੀਜ਼ਾਂ ਹੈਗੀਆਂ, ਉਹਨੂੰ ਮਿਲਕਿੰਗ ਸੱਦੇ ਕਿ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ।
ਜੀ।
ਜੇ ਤੁਹਾਡੇ ਪਾਇਲਟ ਦੀ ਕੋਈ ਗਲਤੀ ਹੈ, ਮਾੜਾ ਜਿਹੀ ਵੀ ਹੋਈ, ਜਿੱਦਾਂ ਕਹਿ ਤਾਂ ਕੀ ਗਲਤੀ ਹੈ ਕਿ ਜਿੱਥੇ ਢਾਈ ਸੌ ਤਿੰਨ ਚਾਰ ਸੌ ਅੱਸੀ ਕਿਲੋਮੀਟਰ ਸਪੀਡ ਤੇ ਜਾਣਾ, ਤੁਹਾਡੀ ਚਾਰ ਸੌ ਨੱਬੇ ਹੋ ਗਈ, ਮੋਰ ਦਸ ਕਿਲੋਮੀਟਰ ਜ਼ਿਆਦਾ, ਤੁਸੀਂ ਤੁਹਾਨੂੰ ਜਾ ਕੇ ਸਿੱਧਾ ਤੁਹਾਡੀ ਜਿਹਨੂੰ ਕਹਿੰਦੇ ਉੱਥੇ ਤੁਹਾਡੀ ਕਲਾਸ ਲੱਗੂਗੀ, ਆ ਕੇ ਤੁਹਾਨੂੰ ਬੁਲਾਊਗੇ, ਦੇਖੂਗੇ, ਚੈੱਕ ਕਰੂਗੇ, ਤੁਹਾਨੂੰ ਐਕਸਟਰਾ ਸਿਮੂਲੇਟਰ 'ਚ ਭੇਜ ਦਊਗੇ, ਤੁਹਾਡਾ ਤੁਹਾਨੂੰ ਫਲਾਈਂਗ ਸਸਪੈਂਡ ਕਰ ਦੋਗੇ ਤੁਹਾਡੀ ਕੋਈ ਮਾੜੀ ਜਿਹੀ ਵੀ ਗਲਤੀ।
ਜੀ।
ਸੋ ਜਿਹੜਾ ਐਵੀਏਸ਼ਨ ਦਾ ਇਹ ਜਿਹੜਾ ਨਾ ਸਿਸਟਮ ਜਿਹੜਾ ਹੈਗਾ, ਨਾਰਮਲ ਪੀਸ ਟਾਈਮ ਬਹੁਤ ਸਟ੍ਰਿਕਟ ਹੈ।
ਜੀ।
ਇੱਦਾਂ ਹੀ ਇੰਜੀਨੀਅਰਿੰਗ ਸਾਈਡ ਤੇ ਵੀ ਤੁਸੀਂ ਇੰਨੇ ਮਿੰਟਾਂ 'ਚ ਜਹਾਜ਼ ਨੂੰ ਚੇਂਜ ਕਰਨਾ, ਉਹਦਾ ਰਿਫਿਊਲ ਕਰਨਾ ਦੇਣਾ, ਕਿਸ ਸੇਫਟੀ ਦੇ ਵਿੱਚ ਕਿਹਨੇ ਕਿਹਨੇ, ਜੇ ਕੋਈ ਚੀਜ਼ ਮਿਸ ਆਊਟ ਹੋਈ ਹੁੰਦੀ, ਫੜਿਆ ਜਾਂਦਾ ਹੈ।
ਜੀ। ਇਹ ਇਹਦੇ ਵਿੱਚ ਇਹ ਵੀ ਕੁਛ ਹੁੰਦਾ ਜੀ ਕਿ ਮੰਨ ਲਓ ਕਿ ਜਿਹੜੀ ਏਅਰਕ੍ਰਾਫਟ ਦੀ ਹਾਲਤ ਆ ਜਾਂ ਉਹਦੀ ਟੈਕਨੀਕਲ ਕਿਸ ਤਰੀਕੇ ਦੀ ਹਾਲਤ ਆ, ਉਹਦੀ ਕੋਈ ਏਜ ਵੀ ਹੁੰਦੀ ਵੀ ਇੰਨੇ ਸਾਲ ਤੱਕ ਇੱਕ ਜਹਾਜ਼ ਵਰਤਿਆ ਜਾ ਸਕਦਾ?
ਉਹ ਬਹੁਤ ਜ਼ਿਆਦਾ, ਆਹੀ ਤਾਂ ਐਵੀਏਸ਼ਨ ਹੈਗੀ ਹੈ।
ਜੀ।
ਹਰ ਇੱਕ ਕੰਪੋਨੈਂਟ ਦੀ ਬਿਲਕੁਲ ਸੋਹਣੇ ਤੋਂ ਸੋਹਣਾ ਉਹਦੇ ਹਰ ਇੱਕ ਦੀ ਲਾਈਫ ਹੁੰਦੀ ਹੈ।
ਜੀ।
ਇਹਦੇ ਹਰ ਇੱਕ ਦੇ ਨਾਲ ਸਰਵਿਸਿੰਗ ਸਾਈਕਲ ਹੁੰਦੀ ਹੈ। ਤੁਸੀਂ ਨਾ ਤਿੰਨ ਮਹੀਨਿਆਂ ਦੇ ਸਾਈਕਲ ਦੇ ਵਿੱਚ ਆਹ ਸਰਵਿਸਿੰਗ ਹੋਣੀ, ਜਿੱਦਾਂ ਆਪਣੇ ਕਾਰਾਂ ਦੀ ਹੁੰਦੀਆਂ, ਇਹ ਬਹੁਤ ਹੀ ਹਾਇਰ ਲੈਵਲ ਤੇ ਹੁੰਦੀਆਂ, ਬਿਲਕੁਲ ਠੀਕ ਤੋਂ ਠੀਕ ਹੋਏ ਚੀਜ਼ੇ ਪੁਰਜੇ ਬਦਲੀ ਕਰਨੇ ਪੈਂਦੇ ਆ, ਇੰਨੀ ਸਰਵਿਸਿੰਗ ਦੇ ਬਾਅਦ ਹੋਣੀ ਆ।
ਜੀ।
ਦੇਖੋ ਦੇਖੋ ਅੱਗੇ ਤਾਂ ਪਹਿਲਾਂ ਗੱਡੀ ਲੈ ਲਈ ਜੀ, ਚੱਲਣ ਦਿਓ।
ਜੀ।
ਹੁਣ ਤਾਂ ਦ- ਜ- ਜਿਹੜੀਆਂ ਇੱਦਾਂ ਦੀਆਂ ਸੋਹਣੀਆਂ ਗੱਡੀਆਂ ਆ ਗਈਆਂ, ਪੈਸੇ ਵੀ ਛਿੱਲ ਲਾਉਂਦੇ ਆ, ਪਰ ਕੰਪਨੀਆਂ ਪਰ ਉਸ ਤੁਸੀਂ ਕੰਪਨੀ ਦੀ ਸਰਵਿਸਿੰਗ ਨਾ ਕਰੋ ਤਾਂ ਤੁਹਾਡੀ ਵਾਰੰਟੀ ਨਹੀਂ ਹੈਗੀ।
ਜੀ। ਜੀ।
ਸੋ ਜਹਾਜ਼ਾਂ 'ਚ ਇਹ ਗੱਲ ਪਹਿਲਾਂ ਤੋਂ ਹੈਗੀ ਆ, Very very high level. ਔਰ ਜੇ ਇੰਨੇ ਘੰਟੇ ਬਿਲਕੁਲ ਚੰਗੀ ਤੋਂ ਚੰਗੀ, the thing has to be replaced.
ਜੀ, ਇੱਕ ਇਹਦੇ ਵਿੱਚ ਕਮਰਸ਼ੀਅਲ ਐਸਪੈਕਟ ਵੀ ਹੈਗਾ, ਜਿਵੇਂ ਕਿ ਹੁਣ ਅ, ਇੱਕ ਮ, ਇਸ flight ਤੋਂ ਪਹਿਲਾਂ ਤੋਂ ਚਰਚਾ ਚੱਲ ਰਹੀ ਸੀ, ਬੋਇੰਗ ਕੰਪਨੀ ਨਾਲ ਪਹਿਲਾਂ ਪਿੱਛੇ ਵੀ ਹਾਦਸੇ ਵਾਪਰੇ ਆ, ਦੂਜੀ ਕੰਪਨੀ ਜਿਹੜੀ ਕੰਪੀਟੀਸ਼ਨ ਵੱਡੀ ਉਹ ਏਅਰ ਬੱਸ ਆ, ਉਹਨਾਂ ਵੱਲੋਂ ਵੀ ਅ, ਜਿਹੜਾ ਅਕਾਊਂਟੇਬਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਸੀ। ਸੋ ਤੁਹਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਪ੍ਰੈਸ਼ਰ ਵੀ ਹੈਗਾ ਇਸ ਵਕਤ?
ਨਹੀਂ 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 ਜੀ, ਇਹ ਜਿਹੜੀਆਂ ਚੀਜ਼ਾਂ, ਇਹ ਦੇਖੋ, you must understand, ਜਾਂ ਪ੍ਰੈਸ਼ਰ ਇਹ ਹਾਇਰ ਟੂ ਹਾਇਰ ਲੈਵਲ ਤੇ ਆਉਂਦਾ। ਮੇਰੇ ਕੋ, ਮੈਂ ਪਾਇਲਟ ਹੈ, ਮੈਂ ਤਨਖਾਹ ਲੈ ਰਿਹਾ, ਮੇਰੇ ਕੋ ਫੈਮਿਲੀ, ਮੇਰੇ ਚਿਲਡਰਨ, ਮੇਰੇ ਤੇ ਕੀ ਪ੍ਰੈਸ਼ਰ ਕੋਈ ਪਾ ਸਕਦਾ?
ਜੀ।
ਮੈਂ ਕੋਈ ਮਾੜਾ ਜਿਹਾ ਵੀ ਅਨਫਿਟ ਜਹਾਜ਼ ਕਿਉਂ ਲਿਜਾਊਂਗਾ? You try to understand.
ਜੀ।
ਜਾਨ ਪਿਆਰੀ ਹੈ ਜੀ, my family, my life. So this is a misconception.
ਜੀ।
As a normal human being, ਤੁਸੀਂ ਦੱਸੋ, ਇਹ ਤਾਂ ਲਾਈਕ ਸੈਲਿੰਗ ਤੁਹਾਡਾ ਸਮਾਨ ਆਪਣੇ ਲਈ ਵੇਚਣ ਨੂੰ ਕੌਣ ਦਊਗਾ?
ਜੀ।
I'm not paid for extra for uh, you know taking unserviceable aircraft which has got some chances of not coming back. So ਇਹ ਤਾਂ ਕਾਮਨ ਮੈਨ ਦੀ ਮਿਥ ਹੈਗੀ ਜਿਹਨੂੰ ਕਹਿੰਦੇ।
ਜੀ।
ਮੈਂ ਇਹਦੇ ਵਿੱਚ ਕਦੀ ਪਹੁੰਚ ਹੀ ਨਹੀਂ ਸਕਦਾ, ਜਾਨ ਦਾ ਸਵਾਲ ਹੈ।
ਜੀ।
ਇਹ ਨਾ ਤੁਸੀਂ ਕਹੋ ਕਿ ਚਲੋ ਤੁਸੀਂ ਪੈਸੇਂਜਰ ਹੀ ਕਮਰਸ਼ੀਅਲ, ਨੋ ਨੋ ਨੋ, ਮੈਨੂੰ ਆਪਣੀ ਜਾਨ ਨਹੀਂ ਪਿਆਰੀ?
ਜੀ।
ਪਹਿਲਾ ਪਟਾਕੇ ਤਾਂ ਪਹਿਲਾਂ ਮੈਂ ਜਾਣਾ ਹੈ ਜੇ ਕੁਝ ਹੋਇਆ।
ਜੀ। ਜੀ।
ਸੁਣਿਆ ਨਹੀਂ ਹਰ ਟਾਈਮ ਤੇ।
ਜੀ।
Why should I take a risk? ਕੋਈ ਉੱਥੇ ਇੱਥੇ ਕੋਈ ਵੀਰ ਚੱਕਰ ਹੈ, ਕੋਈ ਲੜਾਈ ਤਾਂ ਨਹੀਂ ਹੋ ਰਹੀ ਹੈ ਕਿ ਜੇ ਅਹ, ਜਾਂ ਇੱਜ਼ਤ ਦਾ ਸਵਾਲ ਹੈ ਜਾਂ ਜਾਂ ਆਪਣੀ ਬਾਰਡਰ ਦਾ ਸਵਾਲ ਹੈ, ਕੰਟਰੀ ਦਾ ਸਵਾਲ ਹੈ। ਇੱਥੇ ਤਾਂ ਕਮਰਸ਼ੀਅਲ ਹੈ ਜੀ।
ਜੀ। ਜੀ।
ਕੋਈ ਨਹੀਂ ਮੈਨੂੰ ਐਕਸਟਰਾ ਤਨਖਾਹ ਦੇਣੀ air india ਨੇ।
ਜੀ। ਜੀ ਬਿਲਕੁਲ, ਆਪਾਂ ਕਾਮਨ ਮਿਥ ਦੀਆਂ ਗੱਲਾਂ ਬਾਤਾਂ ਕਰ ਰਹੇ ਹਾਂ ਕਿਉਂਕਿ ਅ, ਆਮ ਤੌਰ ਤੇ ਉਸੇ ਅਵੇਅਰਨੈਸ ਲਈ ਆਪਾਂ ਤੁਹਾਨੂੰ ਤੁਹਾਡੇ ਕੋਲ ਆਏ ਹਾਂ, ਕਿਉਂਕਿ ਤੁਹਾਡੇ ਕੋਲ ਇੰਨਾ ਤਜਰਬਾ ਆ। ਇਹ- ਇਹਦੇ ਵਿੱਚ ਅ, ਕਿਉਂਕਿ ਪ੍ਰੋਪੇਗੈਂਡਾ ਇਹ ਚੱਲ ਰਿਹਾ ਸੀਗਾ, ਮੈਂ ਦੋ ਤਿੰਨ ਦਿਨ ਤੋਂ ਅ, ਇਸ ਇਹ ਇਹ ਘਟਨਾ ਤੋਂ ਪਹਿਲਾਂ ਚੱਲ ਰਹੀ ਸੀ ਨਾ, ਉਹਦੇ ਵਿੱਚ ਉਹ ਕਹਿ ਰਹੇ ਸੀ ਕਿ ਤੁਸੀਂ ਹੁਣ ਏਅਰਲਾਈਨਸ ਨਾ ਦੇਖੋ, ਤੁਸੀਂ ਇਹ ਦੇਖੋ ਕਿ ਜਹਾਜ਼ ਕਿਹੜੀ ਕੰਪਨੀ ਦਾ ਆ। ਸੋ ਇਸ ਕਰਕੇ ਇਹ ਸਵਾਲ ਪੁੱਛਿਆ ਸੀਗਾ। ਇੱਕ ਹੋਰ ਦੱਸਿਓ, ਅ, ਜਿਵੇਂ ਹੁਣ ਇਹ ਤੁਸੀਂ ਵੀ ਕੱਲ੍ਹ ਵੀਡੀਓਜ਼ ਦੇਖੀਆਂ, ਜਿਵੇਂ ਜਹਾਜ਼ ਡਿੱਗਦਾ ਆ ਤਾਂ ਬਲਾਸਟ ਬਹੁਤ ਵੱਡਾ ਹੁੰਦਾ ਆ ਤੇ ਉਸ ਤੋਂ ਬਾਅਦ ਤਸਵੀਰਾਂ ਉਹ ਮੈਨੂੰ ਲੱਗਦਾ ਕਿ ਮਾੜੇ ਦਿਲ ਵਾਲਾ ਬੰਦਾ ਦੇਖ ਨਹੀਂ ਸਕਦਾ। ਸੋ ਇਹ ਜਿਹੜਾ ਬਲਾਸਟ ਹੁੰਦਾ ਡਿੱਗਣ ਤੋਂ ਬਾਅਦ, ਇਹ ਜਿਹੜਾ ਫਿਊਲ ਹੁੰਦਾ ਉਹਦੇ ਕਰਕੇ ਹੁੰਦਾ ਜਾਂ ਕੁਝ ਹੋਰ ਵੀ ਰੀਜ਼ਨ ਹੁੰਦੇ ਆ?
ਮੈਂ ਪਹਿਲਾਂ ਉਹੀ ਦਿਖਾਉਂ, ਦੇਖੋ ਹੁਣ ਕਿਹੜੇ ਜਹਾਜ਼ ਤੁਸੀਂ ਦੇਖੋ, ਪਹਿਲੀ ਚੀਜ਼ ਸਟਿਲ ਓਕੇ ਨਾ, ਅਹ ਤੁਹਾਡੀ ਫੈਮਿਲੀ ਬੱਚੇ ਗਏ, ਉਹਨਾਂ ਨੇ ਕੱਲ੍ਹ ਆਉਣਾ। ਮੈਂ ਕਿਸੇ ਮੇਰੇ ਵਰਗਾ ਪਾਇਲਟ ਥੋੜ੍ਹੀ ਕਹੂਗਾ ਕਿ ਕੱਲ੍ਹ ਆਓ ਬਈ।
ਜੀ।
It is a it's an accident. It is you know the averages ਬਣੇ, ਹਰ ਚੀਜ਼ ਜੋ ਚੱਲਦੀ ਹੈ ਮਕੈਨੀਕਲ ਹੈ, ਪਾਇਲਟ ਐਰਰ ਹੈ।
ਜੀ।
ਇਹ ਚੀਜ਼ਾਂ ਜੋ ਮਰਜ਼ੀ ਕੋ ਜਿੰਨਾ ਬੰਦਾ ਕੋਸ਼ਿਸ਼ ਕਰਦਾ, ਐਕਸੀਡੈਂਟ ਦਾ ਮਤਲਬ ਹੀ ਇਹੀ ਹੈ ਕਿ it is one of those things have to be accepted.
ਜੀ।
ਪਰ ਉਹ ਹਰ ਐਕਸੀਡੈਂਟ ਤੋਂ ਬੰਦਾ ਸਿੱਖਦਾ ਹੈ, ਕੋਈ ਟ੍ਰੇਨਿੰਗ ਇੰਪਰੂਵ ਹੁੰਦੀ ਹੈ to remove it personally as far as you know future ਵਾਸਤੇ।
ਜੀ।
ਦੂਜਾ ਕੀ ਪਾਰਟ ਸੀ ਤੁਹਾਡੇ ਕੁਐਸਚਨ ਦਾ ਕਿ?
ਜੀ, ਜਿਹੜਾ ਬਲਾਸਟ ਇੰਨਾ।
ਹਾਂ, ਬਲਾਸਟ ਦੀ ਗੱਲ ਕਰ ਰਹੇ ਹੋ।
ਜੀ।
ਬਲਾਸਟ ਜਿਹੜੇ ਗੱਲ ਹੈ ਕਿ it is ਜਦੋਂ ਸਪੈਸ਼ਲੀ ਜਦੋਂ ਨਾ ਜਦੋਂ ਜਹਾਜ਼ ਜਾ ਰਿਹਾ ਹੁੰਦਾ, ਇਸ ਲਾਈਕ ਸਿਰਫ ਪੈਟਰੋਲ ਨਾਲ ਭਰਿਆ ਪਿਆ ਹੈ।
ਜੀ। ਜੀ।
ਓਕੇ, ਹੁਣ ਇਸ ਤਰ੍ਹਾਂ ਦੇ ਕਿੰਨੇ ਹਜ਼ਾਰ ਲੀਟਰ ਸੀ ਇੰਨੀ ਵੱਡੀ ਲੰਬੀ flight ਵਾਸਤੇ ਵਿੱਚ।
ਜੀ।
So yes, so that way, but they are supposed to be for basically the fuel ਜਿਹੜਾ ਸਟੋਰਡ ਹੈ under very very safe condition. ਕੋ ਕੁਛ ਨਹੀਂ ਚੀਜ਼ ਹੁੰਦੀ ਹੈ, ਪਰ ਜੇ ਇੱਕ ਵਾਰੀ ਜੇ ਤੁਸੀਂ ਜੇ ਪੈਟਰੋਲ ਵਾਲੇ ਜਾਂ ਕਿਸੇ ਆਇਲ ਟੈਂਕਰ ਨੂੰ ਜੇ ਕਿਤੇ ਅੱਗ ਲੱਗੂ, ਕਿੱਦਾਂ ਪਟਾਕਾ ਵੱਜੂਗਾ?
ਜੀ।
Like a very big ਉਹ ਤਿੰਨ ਚਾਰ ਬਾਊਜ਼ਰ ਤਾਂ ਪੂਰਾ ਉੱਦਾਂ ਹੀ ਇਹ ਜਹਾਜ਼ ਉੱਦਾਂ ਹੀ ਪੀ ਜਾਂਦਾ ਹੈਗਾ, ਲਿਜਾਂਦਾ ਜਿੰਨਾ ਤੇਲ ਹੈ।
ਜੀ ਜੀ
ਸੋ ਨੈਚੁਰਲੀ ਇਹ that way so much of fuel, ਜੇ ਕੋਈ ਕ੍ਰੈਸ਼ ਹੋ ਗਿਆ, ਮਾੜਾ ਜਿਹਾ ਚੰਗਿਆੜ ਲੱਗਿਆ, ਜਿਹੜੀ ਉਹਨੂੰ ਤਾਂ ਅੱਗ ਲੱਗਣੀ ਹੈਗੀ ਹੈ।
ਜੀ
ਸੋ ਉਹਦੇ ਹੁਣ ਤਾਂ ਹੀ ਕਹਿਣਾ ਕਿ ਐਵੀਏਸ਼ਨ ਇਹੋ ਜਿਹੇ ਐਕਸੀਡੈਂਟ ਤਾਂ ਫਿਰ ਡਿਜ਼ਾਸਟਰ ਹੀ ਹੁੰਦੇ ਆ।
ਜੀ
ਦੇਖਣ ਵਾਲੀ ਚੀਜ਼, ਸੁਣਨ ਵਾਲੀ ਗੱਲ ਹੈ ਹੀ ਨਹੀਂ। You are right to say so.
ਜੀ ਜੀ
So that is part of the game.
ਜੀ ਮੇਰਾ ਲਾਸਟ ਸਵਾਲ ਹੈ ਜੀ, ਤੁਸੀਂ ਕਾਮਨ ਮਿਥ ਜਿਹੜਾ ਵਰਡ ਯੂਜ਼ ਕੀਤਾ, ਉਹਦੇ ਵਿੱਚ ਇੱਕ ਹੋਰ ਕਾਮਨ ਮਿਥ ਹੈ ਕਿ ਜਿਵੇਂ air india 'ਚ ਬਹੁਤ ਸਾਰੇ ਲੋਕ ਸਫ਼ਰ ਕਰਦੇ ਆ, ਆਮ ਲੋਕਾਂ 'ਚ ਤਾਂ ਨਹੀਂ, ਪਿਛਲੇ ਦਿਨੀ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਨੇ ਡੋਮੈਸਟਿਕ flight 'ਚ ਉਹਨਾਂ ਨੇ ਸਫ਼ਰ ਕੀਤਾ ਤਾਂ ਉਹਨਾਂ ਨੇ ਟਵੀਟ ਕੀਤਾ ਕਿ ਮੈਨੂੰ ਟੁੱਟੀ ਹੋਈ ਸੀਟ ਮਿਲੀ ਆ। ਸੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਅੰਦਰਲੇ ਪਾਸੇ ਰੱਖ ਰਖਾਅ ਇੰਨਾ ਵਧੀਆ ਨਹੀਂ। ਸੋ ਅੰਦਰਲੇ ਪਾਸੇ ਵਾਲਾ ਤੇ ਟੈਕਨੀਕਲ ਜਿਹੜਾ ਪਾਰਟ ਆ, ਉਹ ਆਪਸ ਵਿੱਚ ਮਿਲਦਾ ਜੁਲਦਾ ਜਾਂ ਬਿਲਕੁਲ ਵੱਖੋ ਵੱਖਰੀਆਂ ਚੀਜ਼ਾਂ ਨੇ?
ਨਹੀਂ, ਇਹ ਚੀਜ਼ਾਂ ਜਿਹੜੀਆਂ ਆ ਛੋਟਾ ਮੋਟੀ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇਹਦੇ ਵਿੱਚ ਕੋਈ ਕੋਈ ਨਾ ਕੋਈ ਕੰਸੈਸ਼ਨਸ ਨਾ ਥੋੜ੍ਹਾ ਬਹੁਤ you know difference ਹੋ ਸਕਦਾ ਹੈ। ਤੁਸੀਂ it is like going to a good hotel, okay, a good restaurant, clean restaurant, okay, you know same Taj Group could be different in management ਤੇ ਡ- ਗੱਲਾਂ ਚੀਜ਼ਾਂ ਕਰਦੀਆਂ।
ਜੀ ਜੀ
ਇਹਦੇ ਵਿੱਚ ਇਹ ਵੀ ਹੁੰਦਾ, ਜਿਹੜੇ ਪਾਇਲਟ ਜਿਹੜੇ ਜਾਂਦਾ ਹੈਗਾ, ਮਿਲੀਆਂ ਟੁੱਟੀ ਸੀਟਾਂ ਮਿਲੀਆਂ ਕਿ ਉਹ ਕਈ ਜਿਹੜੀਆਂ ਕਿ ਸੀਟਾਂ if they declared, ਜਿਹੜੀਆਂ ਚਾਰ ਸੀਟਾਂ ਖਰਾਬ ਹੈ, ਤੁਸੀਂ ਦੱਸੋ ਜਹਾਜ਼ਾਂ ਨੇ ਜਾਣਾ, ਸੋ ਦੇ ਡਿਕਲੇਅਰਡ ਅਨਫਿਟ, ਉਹਨੇ ਪੈਸੇਂਜਰ ਘੱਟ ਲਿਜਾਣੇ ਪੈਂਦੇ ਆ।
ਜੀ
ਪਰ ਚੀਜ਼ਾਂ ਕਰੀਏ, this not affecting. ਕਈ ਹੁੰਦੀਆਂ ਜਾਣੀ ਕਿ ਨੋ ਗੋ ਨੋ ਗੋ ਨੂੰ ਸੱਦਦੇ ਅਸੀਂ। ਇਹ ਚੀਜ਼ਾਂ flight ਦੇ ਨਾਲ ਕੋਈ ਕੰਸਰਨ ਨਹੀਂ ਹੈ।
ਜੀ
ਉਹ ਜਿੱਦਾਂ ਕਹਿ ਰਹੇ ਇੱਕ ਬਾਥਰੂਮ ਨਹੀਂ ਚੱਲ ਰਿਹਾ ਯਾਰ, ਹੁਣ ਇਹਦਾ ਮਤਲਬ ਸਾਰੀਆਂ ਹੈਗੀਆਂ ਚਾ ਕੇ ਹੁਣ ਇੱਥੇ ਥੋੜ੍ਹੀ ਕਿ ਮੇਰੇ ਕੋਲ ਸਟੈਂਡ ਬਾਈ ਜਹਾਜ਼ ਖੜ੍ਹੇ ਆ। ਫਿਰ ਅਸੀਂ ਕਰਦੇ ਹਾਂ ਕੋਸ਼ਿਸ਼, ਅਦਰਵਾਈਜ਼ it is declared. ਬੜੇ ਚੀਜ਼ਾਂ ਹੈਗੀਆਂ ਕਿ declared this this toilet is unfit, this seat is unfit, this screen is not working.
ਜੀ ਜੀ
ਪਰ ਉਹਦੇ ਨਾਲ ਜਹਾਜ਼ ਪਾਇਲਟ ਨੂੰ ਦੱਸਿਆ, ਕੈਪਟਨ ਨੂੰ ਦੱਸਿਆ ਜਾਂਦਾ, ਉਹ ਜੋ ਡੀਜੀਸੀਏ ਨੇ ਕਲੀਅਰ ਕੀਤਾ ਹੁੰਦਾ ਕਿ ਇੰਨੀਆਂ ਸੀਟਾਂ ਦੇ ਬਿਨਾਂ ਮੈਂ ਜਾ ਸਕਦਾ, ਮੈਂ ਜਾਊਂਗਾ।
ਜੀ ਜੀ
ਜੇ ਮੇਰੇ ਛੇ ਟਾਇਲਟ ਹੈਗੇ, ਕਹੋਗੇ ਇੱਕ ਨਹੀਂ ਚੱਲ ਰਿਹਾ, ਮੇਰੇ ਕੋਲ ਵੀ ਐਗਜ਼ੈਕਟ ਫਿਗਰ ਨਹੀਂ ਹੈ। ਅਗੇਨ, ਇਹ ਅਖੀਰ ਤੇ ਜਾ ਕੇ ਸਾਰਾ ਕੁਝ ਜਿਹੜਾ ਕੰਟਰੋਲ ਹੈ, ਇਹ ਗਲਤ ਗੱਲ ਹੈ ਏਅਰਲਾਈਨ ਤੇ ਕਰਨਾ। ਆਫਟਰ ਆਲ ਜਿਹੜੀ ਰੈਗੂਲੇਟਰੀ ਬਾਡੀ ਹੈਗੀ ਹੈ, ਬਹੁਤ ਸਟ੍ਰਿਕਟ ਹੈਗੀ, ਬਹੁਤ ਚੰਗੀ ਵੀ ਹੈਗੀ ਸਾਡੀ ਡੀਜੀਸੀਏ।
ਜੀ
ਓਕੇ, ਉਹਨਾਂ ਨੂੰ ਉੱਤੇ ਕੰਟਰੋਲ ਕਰਨਾ ਇੰਟੈਲੀਜੈਂਸ ਆਈਕੋ ਹੈਗਾ, ਇਹ ਉਹਨਾਂ ਦੇ ਵਿੱਚ ਜ਼ਿਆਦਾ ਜਲ- ਗੱਲ ਜਾਂਦੀ ਹੈਗੀ। ਹੁਣ ਜਿੱਦਾਂ ਤੁਸੀਂ ਕਹਿ ਲਓ ਕਿ ਤੁਸੀਂ ਪੁਲਿਸ ਹੈ ਤੇ ਤੁਹਾਡੇ ਤੁਸੀਂ ਲਾਈ ਹੈ ਆਪਣੇ ਟ੍ਰੈਫਿਕ ਦੇ ਵਿੱਚ ਹੈ ਲਾਈਟ, ਜਿੱਥੇ ਲੋਕ ਕ੍ਰਾਸ ਕਰੀ ਜਾਂਦੇ, ਐਕਸੀਡੈਂਟ ਹੋ ਰਿਹਾ, ਕਿਹਦਾ ਫਾਲਟ ਹੈ? ਡਰਾਈਵਿੰਗ ਵਾਲਿਆਂ ਦਾ ਤਾਂ ਫਾਲਟ ਹੈਗਾ ਹੀ ਹੈਗਾ, ਪਰ ਦੇਖੋ ਪੁਲਿਸ ਕੀ ਕਰਦੀ ਪਈ ਹੈ, ਲਾਈਟ ਨਹੀਂ ਹੈਗੀ, ਲਾਈਟਾਂ ਨਹੀਂ ਚੱਲਦੀਆਂ।
ਜੀ
So there lot of things that are connected. So I as a in the civil aviation, ਮੈਂ ਇਹ ਵੀ ਨਹੀਂ ਕੋਈ ਜਾਣੀ ਕਿ ਨਾ ਮੈਂ ਕੋਈ air india ਨੂੰ ਵੋਟ ਨਹੀਂ ਦੇਣਾ ਚਾਹੁੰਦਾ ਹੈਗਾ, ਜੋ ਨੂੰ to tell it to one side.
ਜੀ ਜੀ
Yes, it is a if ਜਿਹੜੀਆਂ ਕਾਮਨ ਜਿਹਨੂੰ ਕਹਿੰਦੇ ਸਰਵਿਸਿਜ਼ ਨਹੀਂ air india ਦੇ ਚੰਗੀਆਂ, ਤਾਂ ਆਬਵੀਅਸਲੀ ਲੋਕ ਦੂਏ ਏਅਰਲਾਈਨ 'ਚ ਜਾਓਗੇ ਜਿੱਥੇ ਬੈਟਰ ਹੈਗੀਆਂ।
ਜੀ
ਬਟ ਸੇਫਟੀ ਨੂੰ ਤਾਂ ਦੋਵਾਂ ਨੂੰ ਨਾ ਕਨੈਕਟ ਕਰੋ। And as for regulatory body, ਮੈਂ ਉਹਨੂੰ ਵੀ ਬੜੇ ਨੰਬਰ ਦਿੰਦਾ, D G C A, they are are doing a good job. They are maintaining a standard of training, they are maintaining a standard of aircraft, and to that extent, it, our country also, aviation is Very safe.
ਜੀ
It is it is very very well regulated. ਇਹ ਮੇਰੇ ਪਰਸਨਲ ਗੱਲਾਂ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਤੁਸੀਂ ਐਕਸਪਲੇਨ ਕੀਤਾ ਬਹੁਤ ਵਧੀਆ ਤਰੀਕੇ ਨਾਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।